ਇਸ ਵਕਤ ਆਪਾਂ ਜੀਰਾ ਦੇ ਸਿਵਲ ਹਸਪਤਾਲ 'ਚ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਲੋਕ ਇੱਥੇ ਆਏ ਹੋਏ ਨੇ, ਕਿਉਂਕਿ ਅੰਦਰ ਕੁਲਬੀਰ ਜੀਰਾ ਦਾਖਲ ਹੈ ਤੇ ਕਾਂਗਰਸ ਦੇ ਹੋਰ ਜਿਹੜੇ ਵਰਕਰ ਆਗੂ ਨੇ, ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ, ਉਹ ਅੰਦਰ ਨੇ। ਐਮਰਜੈਂਸੀ ਡੋਰ ਤੁਸੀਂ ਦੇਖ ਰਹੇ ਹੋ। ਔਰ ਇਹ ਜੋ ਅੱਜ ਗੁੰਡਾਗਰਦੀ ਦਾ ਨਾਚ ਜੀਰਾ ਦੇ ਚੌਂਕ ਦੇ ਵਿੱਚ ਵਾਪਰਿਆ, ਸੱਚਮੁੱਚ ਇਸ ਨੇ ਵੱਡਾ ਸਵਾਲ ਖੜਾ ਕੀਤਾ ਹੈ ਕਿ ਪੰਚਾਇਤੀ ਦੇ ਇਲੈਕਸ਼ਨ ਹੋ ਰਹੇ ਨੇ ਜਾਂ ਇਹ ਕੋਈ ਗੁੰਡਾਗਰਦੀ ਚੱਲ ਰਹੀ ਹੈ। ਮਿੱਤਰ ਪਿਆਰਿਓ, ਇਸ ਵਕਤ ਆਪਾਂ ਜੀਰਾ ਦੇ ਸਿਵਲ ਹਸਪਤਾਲ 'ਚ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਕੁਲਬੀਰ ਜੀਰਾ ਕਿਸ ਹਾਲਾਤ 'ਚ ਇਸ ਵਕਤ ਹਸਪਤਾਲ ਦੇ ਅੰਦਰ ਪਏ ਨੇ ਔਰ ਪੰਚਾਇਤੀ ਚੋਣਾਂ ਦੇ ਵਿੱਚ ਜਿਹੜੀ ਸ਼ਰੇਆਮ ਗੁੰਡਾਗਰਦੀ ਦਾ ਨਾਚ ਚੱਲ ਰਿਹਾ, ਉਹ ਇਹ ਤਸਵੀਰਾਂ ਆਪਣੇ ਮੂੰਹੋਂ ਬਿਆਨ ਕਰਦੀਆਂ ਨੇ। ਔਰ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ ਕਿ ਚੌਂਕ ਦੇ ਵਿੱਚ ਕਿਵੇਂ ਟਰਾਲੀਆਂ ਦੇ ਵਿੱਚ ਇੱਟਾਂ ਰੋੜੇ ਭਰ ਕੇ ਲਿਆਂਦੇ ਗਏ, ਕਿਵੇਂ ਭਜਾ ਭਜਾ ਕੇ ਟਰਾਲੀਆਂ ਦੇ ਵਿੱਚ ਉਹ ਸਭ ਕੁਝ ਚਲਾਇਆ ਗਿਆ ਔਰ ਉੱਥੇ ਪ੍ਰਸ਼ਾਸਨ ਵੀ ਮੌਜੂਦ ਸੀਗਾ, ਅਫਸਰ ਵੀ ਮੌਜੂਦ ਸੀ ਔਰ ਇਹ ਸਭ ਕੁਝ ਜੋ ਹੋਇਆ ਆਪਾਂ ਗੱਲ ਕਰਦੇ ਹਾਂ। ਜੀਰਾ ਸਾਹਿਬ, ਤੁਹਾਡੀ ਹਾਲਾਤ ਤਾਂ ਗੱਲ ਕਰਨ ਦੀ ਇਸ ਟਾਈਮ ਨਹੀਂ ਹੈ, ਪਰ ਫਿਰ ਵੀ ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਨੇ ਕਿ ਇਹ ਕੀ ਹੋ ਰਿਹਾ ਤੇ ਕਿਵੇਂ ਹੋ ਰਿਹਾ।
ਗੱਲ ਇਹ ਕਿ ਜਿਸ ਦਿਨ ਤੋਂ ਇਲੈਕਸ਼ਨ ਅਨਾਉਂਸ ਹੋਈ ਆ, ਉਸ ਦਿਨ ਤੋਂ ਸਾਡਾ ਜਿਹੜਾ ਵੀ ਵਰਕਰ ਜੀਰਾ ਬਲਾਕ ਜਾਂ ਮਖੂ ਬਲਾਕ 'ਚ ਜਾਂਦਾ ਜਾਂ ਕਿਤੇ ਵੀ ਕਿਸੇ ਘੱਲ ਬਲਾਕ ਜਾਵੇ, ਕਿਸੇ ਬਲਾਕ 'ਚ ਫਿਰੋਜ਼ਪੁਰ ਜ਼ਿਲ੍ਹੇ 'ਚ, ਤਾਂ ਉਹਨਾਂ ਦੀਆਂ ਗੱਡੀਆਂ ਭੰਨੀਆਂ ਜਾਂਦੀਆਂ, ਉਹਨਾਂ ਦੇ ਸੱਟਾਂ ਲਾਈਆਂ ਜਾਂਦੀਆਂ।
ਜੀ। ਜੀ।
ਤੇ ਅਸੀਂ ਕੱਲ੍ਹ ਇਹਦੇ ਲਈ ਧਰਨਾ ਵੀ ਜਿਹੜਾ DC ਤੇ SSP ਦਫ਼ਤਰ ਦਿੱਤਾ, ਉਹਨਾਂ ਨੂੰ ਮਿਲ ਕੇ ਦੱਸਿਆ, ਉਹਨਾਂ ਨੂੰ ਬਕਾਇਦਾ ਵੀਡੀਓ ਤੱਕ ਦਿੱਤੀਆਂ ਨੇ। ਔਰ ਸਾਡਾ ਕੱਲ੍ਹ ਹੀ ਇੱਕ ਸਰਪੰਚ ਬਲਵਿੰਦਰ ਸਿੰਘ ਸੀ, ਜਿਹੜਾ ਇੱਥੇ ਆ ਰਿਹਾ ਸੀਗਾ ਕਾਗਜ਼ ਭਰਨ ਲਈ, ਜਿਹਨੂੰ ਰਸਤੇ 'ਚੋਂ ਗੁੰਡੇ ਚੁੱਕ ਕੇ ਲੈ ਗਏ।
ਜੀ।
ਉਹ ਵੀਡੀਓ ਵੀ ਸਾਡੇ ਕੋਲ ਆ, ਅਸੀਂ ਉਹ ਵੀਡੀਓ ਵੀ ਵਿਖਾਈ ਹੈ।
ਅੱਛਾ।
ਔਰ ਉਹਨੂੰ ਚੁੱਕ ਕੇ ਲੈ ਗਏ, ਉਹਦੀ ਪੱਗ ਲਾਹੀ, ਉਹਦੀ ਦਾੜ੍ਹੀ ਪੱਟੀ, ਉਹਦਾ ਸ਼੍ਰੀ ਸਾਹਿਬ ਤੱਕ ਤੋੜਤਾ।
ਅੱਛਾ।
ਠੀਕ ਹੈ, ਉਹਨੂੰ ਘੱਟੋ ਘੱਟ ਜ਼ਿਆਦਾ ਨਹੀਂ ਤੇ 100 ਮੁੰਡੇ ਨੇ ਜਿਹੜਾ ਉਹਨੂੰ ਕੁੱਟਿਆ। ਔਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਉਹਨੂੰ ਉਹ ਬਚਤ ਹੋ ਗਈ। ਔਰ ਉਸ ਤੋਂ ਬਾਅਦ ਮੈਂ SSP madam ਦੇ ਸਾਹਮਣੇ ਲੈ ਕੇ ਗਿਆ, ਉਹਨਾਂ ਨੇ ਕਿਹਾ ਅਸੀਂ ਕਾਰਵਾਈ ਕਰਾਂਗੇ, ਪਰ ਪੁਲਿਸ ਜਿਹੜੀ ਇਹਨਾਂ ਦੀ ਮਦਦ ਕਰ ਰਹੀ ਹੈ।
ਅੱਛਾ।
ਔਰ ਜੋ ਕੁਝ ਕਰਾਇਆ ਪੁਲਿਸ ਨੇ ਕਰਾਇਆ। ਅੱਜ ਵੀ ਜਦੋਂ ਅਸੀਂ ਦੱਸਿਆ ਕਿ ਅਸੀਂ ਨੋਮੀਨੇਸ਼ਨ ਕਰ ਰਹੇ ਹਾਂ, ਤਾਂ ਮੇਰੇ ਕੋਲ SHO city ਆਉਂਦੇ ਨੇ 11 ਵਜੇ।
ਜੀ।
ਉਹ ਕਹਿੰਦੇ ਜੀ ਮੈਨੂੰ DSP ਜੀਰਾ ਨੇ ਭੇਜਿਆ, ਤੁਸੀਂ ਨਹੀਂ ਜਾਣਾਗਾ, ਅਸੀਂ ਤੁਹਾਡੇ ਉਮੀਦਵਾਰਾਂ ਨੂੰ ਆਪ ਲੈ ਕੇ ਜਾਵਾਂਗੇ, ਸਾਡੀਆਂ ਬੱਸਾਂ ਆਉਣਗੀਆਂ, ਅਸੀਂ ਨੋਮੀਨੇਸ਼ਨ ਕਰਾ ਕੇ ਤੇ ਅਸੀਂ ਇਹਨਾਂ ਨੂੰ ਵਾਪਸ ਛੱਡ ਜਾਂਗੇ, ਸਾਡੀ ਜ਼ਿੰਮੇਵਾਰੀ ਹੈ।
ਜੀ। ਅੱਛਾ।
ਮੈਂ ਕਿਹਾ ਜੀ ਠੀਕ ਹੈ, ਤੁਸੀਂ ਲੈ ਜਾਓ। ਪਰ ਉਸ ਤੋਂ ਬਾਅਦ ਫਿਰ DSP ਤੇ ਮੈਨੂੰ ਇਹ ਗੱਲ ਕਹਿ ਰਿਹਾ ਕਿ ਉਹ ਅਜੇ ਖੜ੍ਹ ਜਾਓ ਜੀ, ਉਹਨਾਂ ਦੇ ਬੰਦੇ ਅੰਦਰ ਨੋਮੀਨੇਸ਼ਨ ਕਰ ਰਹੇ ਨੇ, ਤੁਸੀਂ ਰੋਕ ਕੇ ਅਜੇ ਤੁਹਾਨੂੰ ਅਸੀਂ ਆਪੇ ਲੈ ਕੇ ਜਾਵਾਂਗੇ।
ਅੱਛਾ।
ਘੱਟੋ ਘੱਟ 1.5-2 ਘੰਟੇ ਪੁਲਿਸ ਮੇਰੇ ਘਰੇ ਬੈਠੀ ਰਹੀ।
ਅੱਛਾ।
ਮੈਨੂੰ ਬੰਦੀ ਬਣਾਈ ਰੱਖਿਆ। ਔਰ ਮੈਨੂੰ ਬੰਦੀ ਬਣਾਉਣ ਤੋਂ ਬਾਅਦ ਦੇ ਵਿੱਚ ਮੈਨੂੰ ਇਹ ਹੀ ਕਹਿੰਦੇ ਰਹੇ ਕਿ ਅਸੀਂ ਚੱਲਦੇ ਹਾਂ, ਚੱਲਦੇ ਹਾਂ, ਚੱਲਦੇ ਹਾਂ। ਤੇ 1:30 ਵਜੇ ਆਪੇ ਹੀ ਕਹਿੰਦੇ ਜੀ ਹੁਣ ਬੱਸਾਂ ਤਾਂ ਨਹੀਂ ਆਉਣੀਆਂ, ਤੁਸੀਂ ਚੱਲੋ, ਅਸੀਂ ਤੁਹਾਡੇ ਨਾਲ ਚੱਲਦੇ ਹਾਂ।
ਜੀ।
ਔਰ ਜਦੋਂ ਸਾਨੂੰ ਲੈ ਕੇ ਗਏ ਆ, SHO city ਨਾਲ ਆ, ਪੁਲਿਸ ਨਾਲ ਆ ਸਿਟੀ ਵਾਲੀ ਸਾਰੀ। ਅੱਗੇ ਜਦੋਂ ਸ਼ੇਰਾਂ ਵਾਲੇ ਚੌਂਕ 'ਚ ਗਏ ਆ ਤੇ ਉਸੇ SP ਸਾਨੂੰ ਅੱਗੋਂ ਆਇਆ ਫਾਜ਼ਿਲਕਾ, ਜਿਨ੍ਹਾਂ ਦੀ ਡਿਊਟੀ ਲੱਗੀ ਸੀ।
ਅੱਛਾ।
DSP ਜੀਰਾ ਆਇਆ, ਸਾਨੂੰ ਕਹਿੰਦੇ ਜੀ ਇਕੱਲੇ ਸਰਪੰਚ ਸਾਨੂੰ ਦੇ ਦਿਓ, ਉਮੀਦਵਾਰ ਦੇ ਦਿਓ, ਤੁਸੀਂ ਇੱਥੇ ਰੁਕ ਜਾਓ ਸਾਰੇ। ਮੈਂ ਕਿਹਾ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿਣਾ, ਅਸੀਂ ਰੁਕ ਜਾਂਦੇ। ਅਸੀਂ ਉਹਨਾਂ ਨੂੰ ਸਰਪੰਚਾਂ ਨੂੰ ਅਲੱਗ ਕਰਤਾ।
ਅੱਛਾ।
ਅਸੀਂ ਪੁਲਿਸ ਨੂੰ ਕਿਹਾ ਲੈ ਜਾਓ, ਤੇ DSP ਤੇ SP ਜਿਹੜੇ ਗੱਡੀਆਂ 'ਚ ਬਹਿ ਕੇ ਤੁਰਨ ਲੱਗੇ ਤੇ ਮੈਂ ਗੱਡੀ ਦੇ ਅੱਗੇ ਹੋ ਗਿਆ। ਮੈਂ ਕਿਹਾ ਮੈਂ ਆਪਦੇ ਵਰਕਰ ਨਹੀਂ ਮਰਾਉਣੇ, ਮੈਂ ਆਪ ਚੱਲਾਂਗਾ ਜਾਂ ਤੁਸੀਂ ਲੈ ਕੇ ਜਾਓ।
ਅੱਛਾ।
ਕਹਿੰਦੇ ਜੀ ਸਾਨੂੰ ਮੌਕਾ ਦਿਓ, ਅਸੀਂ ਅੱਗੇ ਵੇਖ ਕੇ ਆਉਂਦੇ ਆ। DSP ਜੀਰਾ ਉਹਨਾਂ ਨੂੰ ਕਹਿੰਦਾ, SHO ਨੂੰ ਫੋਨ ਕਰਤਾ ਕਿਤੇ ਕਿ ਇਹਨਾਂ ਨੂੰ ਲੈ ਆ। ਉਧਰੋਂ ਉਹਨਾਂ ਨੂੰ ਅੱਗੋਂ ਲੈ ਕੇ ਆ ਰਿਹਾ ਸੀ, ਜਿਹੜੀਆਂ ਤੁਸੀਂ ਕਿਹਾ ਟਰਾਲੀਆਂ ਘੁੰਮ ਰਹੀਆਂ ਸੀ। ਔਰ ਉੱਥੋਂ ਅੱਗੋਂ ਜਿਹੜਾ ਜੋ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਜੋ ਗੋਲੀ ਚਲਾਈ ਗਈ ਮੇਰੇ ਵਰਕਰਾਂ ਤੇ, 10-15 ਲੋਕ ਜਿਹੜੇ ਆ ਜਿਨ੍ਹਾਂ ਦੇ ਸੱਟਾਂ ਲੱਗੀਆਂ, ਗੋਲੀ ਲੱਗੀ ਆ। ਔਰ ਉਹਨਾਂ ਦੇ ਵਿੱਚੋਂ ਜਿਹੜੀ ਭੀੜ ਸੀ, ਉਹ ਪੁਲਿਸ ਦੇ ਨਾਲ ਭੀੜ ਜਿਹੜੀ ਸਾਡੇ ਵੱਲ ਵੱਧਦੀ ਦਿਖਾਈ ਦਿੱਤੀ। ਔਰ ਜਦੋਂ ਮੈਂ ਅੱਗੇ ਸੀ, ਕਿਉਂਕਿ ਮੈਂ ਇੱਕ ਲੀਡਰ ਨਹੀਂ, ਮੈਂ ਇੱਕ ਵਰਕਰ ਹਾਂ, ਮੈਂ ਆਪਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਪਹਿਲਾਂ ਮੈਂ ਅੱਗੇ ਲੱਗਾਂਗਾ, ਤੁਸੀਂ ਬਾਅਦ ਚ ਆਉਣਾ। ਔਰ ਜਦੋਂ ਮੈਂ ਅੱਗੇ ਵਧ ਰਿਹਾ ਸੀਗਾ ਸਕੂਲ ਵੱਲ ਨੂੰ, ਤਾਂ ਅੱਗੋਂ ਜਿਹੜੀ ਉਹ ਭੀੜ ਦੇ ਵਿੱਚੋਂ ਇੱਕ ਗੁਰਪ੍ਰੀਤ ਸਿੰਘ ਨਾਂ ਜਿਹੜਾ ਕਮਾਲਗੜ੍ਹ ਦਾ, ਉਹਨੇ ਜਿਹੜੀ ਕਿਰਪਾਨ ਦਾ ਜਿਹੜਾ ਵਾਰ ਉਹ ਮੇਰੇ ਉੱਤੇ ਕੀਤਾ।
ਅੱਛਾ, ਇਹ ਤੁਹਾਡੇ ਕਿਰਪਾਨ ਦਾ ਵਾਰ ਹੋਇਆ। ਔਰ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਪੁਲਿਸ ਨੂੰ ਤੁਸੀਂ ਦੱਸ ਚੁੱਕੇ ਸੀ, DIG ਤੱਕ ਨੂੰ ਤੁਸੀਂ ਪੋਸਟ ਪਾਈ ਹੈ।
DIG ਤੱਕ ਹੀ ਨੇ, DIG ਸਾਹਿਬ ਨੂੰ ਮੈਂ ਕਿਹਾ, ਮੈਂ ਤੁਹਾਨੂੰ ਮੈਸੇਜ ਸਕਰੀਨਸ਼ਾਟ ਵਿਖਾਉਣਾ। ਉਹਨਾਂ ਕਿਹਾ ਮੈਂ ਛੁੱਟੀ ਤੇ ਆ ਰਣਜੀਤ ਸਿੰਘ ਢਿੱਲੋਂ ਨੇ, ਕਿ DIG ਦਾ ਚਾਰਜ ਜਿਹੜਾ ਉਹ ਫਰੀਦਕੋਟ DIG ਕੋਲ ਆ। ਮੈਂ ਉਹਨਾਂ ਨੂੰ ਵੀ WhatsApp ਕੀਤਾ। 6:30 ਵਜੇ ਮੈਂ ਸਵੇਰੇ ਇਹ WhatsApp ਜਿਹੜਾ ਹੈ ਕਿ ਜੋ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਉਹਨਾਂ ਦੇ ਬੇਟੇ ਨੇ ਜੋ ਪਾਇਆ ਕਿ ਤਕੜੇ ਹੋ ਜਾਓ, ਅੱਜ ਛੱਡਣੇ ਨਹੀਂ, ਤਾਂ ਉਹ ਜਿਹੜਾ ਮੈਂ ਉਹਦਾ ਮੈਸੇਜ ਵੀ ਜਿਹੜਾ ਭੇਜਿਆ। ਮੇਰੇ ਜਿਹੜੇ ਮੇਰੇ ਉਮੀਦਵਾਰ ਸੀ, ਉਹਨਾਂ ਚੋਂ ਬੈਂਕ ਦੇ ਵਿੱਚ ਚੁੱਲ੍ਹਾ ਟੈਕਸ ਜਮ੍ਹਾਂ ਕਰਾਉਣ ਗਏ, ਉਹਨਾਂ ਦੀ ਗੱਡੀ ਭੰਨੀ ਗਈ, ਉਹਨਾਂ ਨੂੰ ਕੁੱਟਿਆ ਗਿਆ। ਮੈਂ ਉਸ ਤੋਂ ਬਾਅਦ SHO ਉਦੋਂ ਮੇਰੇ ਕੋਲ ਬੈਠਾ ਸੀਗਾ, ਮੈਂ ਉਦੋਂ ਵੀ ਕਿਹਾ, ਮੈਂ ਕਿਹਾ ਜੀ ਆਹ ਕੁਝ ਹੋ ਰਿਹਾ। ਫਿਰ ਮੈਂ DGP ਨੂੰ ਕਾਲ ਕੀਤੀ, ਉਹਨਾਂ ਕਾਲ ਅਟੈਂਡ ਨਹੀਂ ਕੀਤੀ। ਉਹਨਾਂ ਨੇ ਮੁੜ ਕੇ ਲਾਅ ਐਂਡ ਆਰਡਰ DGP ਜਿਹੜੇ ਅਰਪਿਤ ਸ਼ੁਕਲਾ ਨੇ, ਉਹਨਾਂ ਨੂੰ ਕਿਹਾ। ਅਰਪਿਤ ਸ਼ੁਕਲਾ ਜੀ ਨੇ ਮੁੜ ਕੇ ਮੇਰੇ ਨਾਲ ਗੱਲ ਕੀਤੀ, ਮੈਨੂੰ ਕਹਿੰਦੇ ਸਾਡਾ DSP ਕਹਿੰਦਾ ਸ਼ਾਂਤਮਈ ਚੱਲ ਰਿਹਾ। ਮੈਂ ਫਿਰ ਉਹਨਾਂ ਨੂੰ ਵੀਡੀਓ ਭੇਜੀ, ਮੈਂ ਕਿਹਾ ਗੱਡੀ ਭੰਨੀ ਹੈ ਜੀ, ਔਰ ਆ ਜਿਹੜਾ ਹੈ ਕਿ ਇਹ ਵੇਖੋ ਗੁੰਡਾਗਰਦੀ ਦਾ ਨੰਗਾ ਨਾਚ ਕਰ ਰਹੇ ਆ। ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਬੇਫਿਕਰ ਹੋ ਜਾਓ, ਅਸੀਂ ਤੁਹਾਡੀ ਨੋਮੀਨੇਸ਼ਨ ਕਰਾਵਾਂਗੇ। ਪਰ DSP ਜੀਰਾ ਨੇ ਜਿਹੜਾ ਕਿ ਮੈਨੂੰ ਮਰਾਉਣ ਵੱਲੋਂ ਕੋਈ ਕਸਰ ਨਹੀਂ ਛੱਡੀ।
ਇਹ ਤੁਸੀਂ ਜਿਵੇਂ ਤੁਸੀਂ ਪੁਲਿਸ ਦੀ ਗੱਲ ਕਰ ਰਹੇ ਹੋ, ਪੁਲਿਸ ਇਹ ਸਾਰਾ ਕੁਝ ਤੁਸੀਂ ਕਹਿ ਰਹੇ ਹੋ ਕਰਵਾ ਰਹੀ, ਕੀ ਪੁਲਿਸ ਆਪਣੇ ਆਪ ਕਰਾ ਰਹੀ ਜਾਂ ਪੁਲਿਸ ਨੂੰ ਕੋਈ ਆਪਰੇਟ ਕਰ ਰਿਹਾ ਪਿੱਛੋਂ?
ਪਹਿਲਾਂ ਵੀ ਇਹ ਪੁਲਿਸ ਜਿਹੜੀ ਆ, ਜਿਹੜਾ DSP ਜੀਰਾ ਹੈ, ਇਹ ਕਠਪੁਤਲੀ ਬਣ ਕੇ ਕੰਮ ਕਰ ਰਿਹਾ ਉਹਨਾਂ ਦੀ। ਔਰ ਮੈਂ ਗੱਲ ਕਹਿਣਾ ਕਿ ਇਹਨੂੰ ਜਿਹੜੀ ਖਾਕੀ ਪੱਗ ਲਾਹ ਕੇ ਇਹਨੂੰ ਪੀਲੀ ਬੰਨ੍ਹ ਲੈਣੀ ਚਾਹੀਦੀ ਹੈ।
ਔਰ ਇਹਨੂੰ ਇਹ ਹੈ ਕਿ ਸ਼ਾਇਦ ਰਿਟਾਇਰਮੈਂਟ ਤੋਂ ਬਾਅਦ ਇਹ ਕਿਤੇ ਨਾ ਕਿਤੇ ਐਮਐਲਏ ਦਾ ਇਲੈਕਸ਼ਨ ਲੜ ਦੂਗਾ। ਔਰ ਮੈਂ ਗੱਲ ਕਹਿਣਾ ਕਿ ਇਹ ਉਹਨਾਂ ਦਾ ਜਿਹੜਾ ਇਹ ਉਹਨਾਂ ਦਾ ਜਿਵੇਂ ਨਿੱਜੀ ਬਣ ਕੇ ਐਮਐਲਏ ਦਾ ਇਹ ਕੰਮ ਕਰ ਰਿਹਾ। ਔਰ ਸਾਡੇ ਤੇ ਜਿਹੜੇ ਉਹ ਗੁੰਡੇ ਆਮ ਆਦਮੀ ਪਾਰਟੀ ਦੇ ਲਿਆ ਕੇ ਔਰ ਉਹਨਾਂ ਲੋਕਾਂ ਦੇ 307 ਦੇ ਪਰਚੇ ਨੇ, ਉਹ ਇਹਦੀ ਗੱਡੀ 'ਚ ਘੁੰਮਦੇ ਨੇ, ਉਹ ਇਹਨਾਂ ਦੇ ਥਾਣਿਆਂ 'ਚ ਜਾਂਦੇ ਨੇ ਔਰ ਉਹਨਾਂ ਨੂੰ ਲਿਆ ਕੇ ਜਿਹੜਾ ਸਾਡੇ ਤੇ ਇਹਨਾਂ ਨੇ ਹਮਲਾ ਕਰਾਇਆ, ਮੇਰੇ ਵਰਕਰਾਂ ਤੇ ਗੋਲੀ ਚਲਾਈ, ਪਥਰਾਅ ਕੀਤਾ ਔਰ ਮੇਰੇ ਵਰਕਰ ਜਿਹੜੇ ਆ ਉਹਨਾਂ ਦੇ ਜਿਹੜੀਆਂ ਸੱਟਾਂ ਲੱਗੀਆਂ, ਗੋਲੀ ਲੱਗੀ ਆ। ਔਰ ਮੈਂ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦਾ ਕਿ ਇਹੋ ਜਿਹੇ ਅਫਸਰਾਂ ਨੂੰ ਚੱਲਦਾ ਕੀਤਾ ਜਾਵੇ, ਇਹਨਾਂ ਤੇ ਕਾਰਵਾਈ ਤੇ ਕੀਤੀ ਜਾਵੇ ਔਰ 2 ਦਿਨ ਦੀ ਡੇਟ ਜਿਹੜੀ ਵਧਾ ਕੇ ਜੀਰਾ ਤੇ ਮਖੂ ਬਲਾਕ ਦੇ ਜਿਹੜੀ ਨੋਮੀਨੇਸ਼ਨ ਆ, ਉਹ ਪ੍ਰਸ਼ਾਸਨ ਜਿਹੜਾ ਹੈ ਕਿ ਪ੍ਰਸ਼ਾਸਨ, ਇਹ ਪ੍ਰਸ਼ਾਸਨ ਨਹੀਂ ਜਿਨ੍ਹਾਂ ਨੇ ਸਾਡੇ ਤੇ ਹਮਲਾ ਕਰਾਇਆ, ਨਵੇਂ ਅਫਸਰਾਂ ਨੂੰ ਲਾ ਕੇ ਜਿਹੜੀ ਆ ਸ਼ਾਂਤਮਈ ਨੋਮੀਨੇਸ਼ਨ ਕਰਾਈ ਜਾਵੇ ਔਰ ਤਾਂ ਕਿ ਸ਼ਾਂਤਮਈ ਇਲੈਕਸ਼ਨ ਹੋ ਸਕੇ।
ਇੱਕ ਲਾਸਟ ਸਵਾਲ ਕਿ ਦੂਜੀ ਧਿਰ ਆਮ ਆਦਮੀ ਪਾਰਟੀ ਦੇ ਕੁਝ ਬੰਦੇ ਕਹਿ ਰਹੇ ਨੇ ਕਿ ਜਦੋਂ ਇਹਨਾਂ ਦਾ ਰਾਜ ਸੀ ਕਾਂਗਰਸ ਦਾ, ਤਾਂ ਕਹਿੰਦੇ ਇਹਨਾਂ ਨੇ ਇਹ ਕੁਝ ਬੜਾ ਕੀਤਾ ਔਰ ਅੱਜ ਕਹਿੰਦੇ ਉਹਦੇ ਜਵਾਬ ਵਜੋਂ ਹੀ ਉਹ ਸਾਰਾ ਕੁਝ ਹੋ ਰਿਹਾ।
ਗੱਲ ਇਹ ਆ ਕਿ ਉਹ ਮੰਨ ਰਹੇ ਆ। ਅੱਜ ਵੀ ਮੈਂ 234 ਜੇ ਸਰਪੰਚ ਬਣੇ ਸੀ ਤੇ ਜਿਹਦੇ 'ਚ ਹੋ ਸਕਦਾ ਕਟਾਰੀਆ ਸਾਹਿਬ ਨਾਲ ਸਰਪੰਚ ਗਏ ਹੋਣ ਆਮ ਆਦਮੀ ਪਾਰਟੀ 'ਚ। ਇੱਕ ਸਰਪੰਚ ਕਹਿ ਦੇ ਕੁਲਬੀਰ ਸਿੰਘ ਜੀਰਾ 1 ਰੁਪਈਏ ਦਾ ਰਵਾਂਦਾਰ ਆ, ਸਿਆਸਤ ਛੱਡ ਦੂੰ। ਪਰ ਇਹਨਾਂ ਦੇ ਜਿਹੜੇ ਸਰਪੰਚ ਆ, ਸਰਕਾਰ ਆਉਣ ਦਿਓ, ਆ 6 ਮਹੀਨਿਆਂ ਦੀ ਗੱਲ ਆ, 6 ਮਹੀਨਿਆਂ ਬਾਅਦ ਇਹਨਾਂ ਦੇ ਸਰਪੰਚ ਬੋਲਣਗੇ ਕਿ ਅਸੀਂ 20-20 ਲੱਖ 'ਚ ਸਰਪੰਚੀ ਲਈ ਆ, ਇਹਨਾਂ ਨੇ ਸਰਪੰਚਾਂ ਦੀ ਬੋਲੀ ਕਰਾਈ ਆ।
ਅੱਛਾ, ਕੀ ਮੰਨ ਲਓ ਕੱਲ੍ਹ ਨੂੰ ਕਾਂਗਰਸ ਦੀ ਸੱਤਾ ਆਉਂਦੀ ਹੈ ਤੁਹਾਡੀ ਪਾਰਟੀ ਦੀ, ਤਾਂ ਤੁਸੀਂ ਦੁਬਾਰਾ ਫੇਰ ਕੋਈ ਇਸ ਚੀਜ਼ ਦਾ ਬਦਲਾਖੋਰੀ ਦਾ ਕੁਛ ਇਸ ਤਰ੍ਹਾਂ ਕਰਨ ਦੀ ਕੋਸ਼ਿਸ਼ ਕਰੋਗੇ?
ਗੱਲ ਇਹ ਆ ਕਿ ਮੈਂ ਤਾਂ ਇਲੈਕਸ਼ਨ ਕਰਾਉਣਾ। ਅੱਗੇ ਐਮਪੀ ਦਾ ਇਲੈਕਸ਼ਨ ਹੋਇਆ ਸੀ, ਸਾਡਾ ਸਿਆਸੀਆਂ ਦਾ ਚੋਣ ਮੈਦਾਨ ਜਿਹੜਾ ਉਹ ਇਲੈਕਸ਼ਨ ਹੁੰਦਾ। ਅੱਗੇ ਐਮਪੀ ਦਾ ਇਲੈਕਸ਼ਨ ਹੋਇਆ ਔਰ ਮੈਂ ਇੱਕ ਲਹਿਰ ਤੋਂ ਹਾਰਿਆ ਐਮਪੀ। ਭਾਈ ਅੰਮ੍ਰਿਤਪਾਲ ਜੀ ਜਿਹੜੇ ਜਿੱਤੇ ਨੇ ਐਮਪੀ, ਮੈਂ ਤਾਂ ਉਹ ਵੀ ਕਹਿੰਦਾ ਭਗਵੰਤ ਮਾਨ ਜੀ ਨੂੰ ਕਿ ਉਹਨਾਂ ਨੂੰ ਕਿਉਂ ਐਨਐਸਏ ਜਿਹੜੀ ਉਹਨਾਂ ਤੇ ਲੱਗੀ ਹੈ, ਉਹਨਾਂ ਨੂੰ ਰਿਹਾ ਕਰੋ, ਉਹਨਾਂ ਨੂੰ ਲੋਕਾਂ 'ਚ ਭੇਜੋ। ਜਿਹੜਾ ਬੰਦਾ ਸੱਚ ਬੋਲਦਾ ਹੈ ਉਹਨੂੰ ਅੰਦਰ ਡੱਕਦੇ ਆ। ਮੈਂ ਲਹਿਰ ਤੋਂ ਹਾਰਿਆ, ਇਹਨਾਂ ਤੋਂ ਨਹੀਂ ਹਾਰਿਆ। ਇਹ ਤੀਜੇ ਨੰਬਰ ਤੇ ਰਹੇ ਆ। ਹੁਣ ਵੀ ਇਹਨਾਂ ਨੂੰ ਇਹ ਡਰ ਸੀ ਕਿ ਅਸੀਂ ਪੈਸੇ ਬਣਾ ਲਈਏ ਜੇ ਵੋਟਾਂ ਪੈ ਗਈਆਂ। ਜੇ ਅੱਗੇ ਸਾਨੂੰ ਐਮਪੀ 'ਚ 20-20 ਪਈਆਂ ਨੇ, ਇੱਕ ਮੰਤਰੀ ਖੜਾ ਹੋਵੇ ਉਹਨੂੰ 20-20 ਪਈਆਂ ਨੇ, ਤੇ ਸਾਡੇ ਕੀ ਹਾਲਾਤ ਹੋਣਗੇ? ਇਸ ਕਰਕੇ ਸਾਰਾ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਇਹਨਾਂ ਨੇ ਕਰਾਇਆ।
ਦੇਖੋ ਜੀ, ਤੁਸੀਂ ਸੁਣਿਆ, ਜੇਕਰ ਜੀਰੇ 'ਚ ਆ ਹੋ ਰਿਹਾ ਤਾਂ ਪੰਜਾਬ 'ਚ ਹੋਰ ਜਗ੍ਹਾ ਦੇ ਉੱਪਰ ਵੀ ਜੇ ਇੰਜ ਚੱਲ ਰਿਹਾ ਹੈ, ਤਾਂ ਫਿਰ ਇਹ ਇਲੈਕਸ਼ਨ ਕਾਹਦੇ ਨੇ? ਫਿਰ ਇਹਨਾਂ ਨੂੰ ਇਲੈਕਸ਼ਨ ਕਿਵੇਂ ਕਿਹਾ ਜਾ ਸਕਦਾ ਹੈ? ਔਰ ਜਿਹੜੀ ਇਹ ਗੱਲ ਹੈ ਕਿ ਪਹਿਲਾਂ ਕਾਂਗਰਸ ਦੇ ਰਾਜ 'ਚ ਕੁਝ ਲੋਕ ਇਹ ਕਹਿ ਰਹੇ ਨੇ ਕਿ ਇਹਨਾਂ ਦੇ ਰਾਜ 'ਚ ਵੀ ਇਹ ਕੁਝ ਚੱਲਿਆ, ਤਾਂ ਹੁਣ ਉਹ ਕੁਝ ਇਸ ਕਰਕੇ ਭੁਗਤਣਾ ਪੈ ਰਿਹਾ, ਤਾਂ ਫਿਰ ਇਹ ਕਦੋਂ ਬੰਦ ਹੋਏਗਾ? ਇਹ ਕਦੋਂ ਤੱਕ ਚੱਲੇਗਾ? ਸੋ ਇਹ ਵੱਡੇ ਸਵਾਲ ਨੇ ਕਿ ਫਿਰ ਫਰਕ ਕਿੱਥੇ ਰਹਿ ਗਿਆ? ਜੇਕਰ ਉਹ ਕਹਿੰਦੇ ਨੇ ਕਿ ਪਹਿਲਾਂ ਇਹਨਾਂ ਨੇ ਇੰਜ ਕੀਤਾ ਤਾਂ ਤਾਂ ਇੰਜ ਹੋ ਰਿਹਾ, ਤਾਂ ਫਿਰ ਫਰਕ ਕੀ ਹੈ? ਇਹ ਵੱਡੇ ਸਵਾਲ ਨੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ।